ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸ਼ਬਦ ਇਸ ਜਗ੍ਹਾ ਤੋਂ ਉਚਾਰੇ ਗਏ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਜਗ੍ਹਾ ਤੋਂ ਆਪਣਾ ਤੀਰ ਛੱਡ ਕੇ ਉਸ ਜਗ੍ਹਾ ਤੇ ਮਾਰਿਆ ਜਿੱਥੇ ਅੱਜ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਹੈਗਾ ਆ। ਇਸ ਵੇਲੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਵਿਖੇ ਮੌਜੂਦ ਹੈਗੇ ਆ। ਇਸ Gurudwara sahib ਦਾ ਇਤਿਹਾਸ ਵੀ ਦੱਸਾਂਗੇ। ਉੱਪਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਕ ਸੁੰਦਰ ਤਸਵੀਰ ਲੱਗੀ ਹੋਈ ਹੈ ਤੇ ਥੱਲੇ ਜੋ ਜੰਗੀ ਸ਼ਸਤਰ ਹੁੰਦੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਗੁਰੂ ਘਰ ਦੇ ਵਿੱਚ ਜਦੋਂ ਆਉਂਦੇ ਆ ਤਾਂ ਸੰਗਤਾਂ ਇਤਿਹਾਸ ਬਾਰੇ ਜ਼ਰੂਰ ਪੜ੍ਹ ਕੇ ਜਾਂਦੀਆਂ ਨੇ ਕਿ ਇੱਥੋਂ ਦਾ ਇਤਿਹਾਸ ਕੀ ਹੈ। ਪਹਿਲਾਂ ਤੇ ਸਹਿਯੋਗੀ ਨੂੰ ਕਹਾਂਗੇ ਕਿ ਉਹ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਜੰਗੀ ਸ਼ਸਤਰ ਗੁਰੂ ਸਾਹਿਬ ਦੇ ਅੱਗੇ ਬਿਰਾਜਮਾਨ ਕੀਤੇ ਗਏ ਨੇ, ਕਿਉਂਕਿ ਸ਼ੁਰੂ ਤੋਂ ਹੀ ਜੇ ਗੱਲ ਆਖੀ ਜਾਵੇ ਤਾਂ ਇਹ ਜ਼ਰੂਰ ਤੁਸੀਂ ਸੁਣਦੇ ਹੋਵੋਗੇ ਕਿ ਸ਼ਸਤਰ ਕੇ ਅਧੀਨ ਹੈ ਰਾਜ। ਉੱਪਰ ਤੁਸੀਂ ਪੰਕਤੀ ਵੀ ਪੜ੍ਹ ਸਕਦੇ ਹੋ, ਅਸ ਕਿਰਪਾਨ ਖੰਡੋ ਖੜਕ ਤਪਕ ਤਬਰ ਅਰ ਤੀਰ ਸੈਫ ਸਰੋਹੀ ਸਹਿਥੀ ਇਹ ਹਮਾਰੇ ਪੀਰ। ਸੋ ਸ਼ਸਤਰਾਂ ਨੂੰ ਹਮੇਸ਼ਾ ਪੀਰ ਦਾ ਜਿਹੜਾ ਦਰਜਾ ਹੈ ਉਹ ਦਿੱਤਾ ਗਿਆ ਅਤੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਹ ਹੁਕਮ ਇਸ ਜਗ੍ਹਾ ਤੋਂ ਗੁਰੂ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਦਿੱਤੇ ਕਿ ਤੁਹਾਡਾ ਸਿਰਫ ਇੱਕ ਗੁਰੂ, ਉਹ ਗੁਰੂ ਗ੍ਰੰਥ ਸਾਹਿਬ ਹੈ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਸ਼ਬਦ ਇਸ ਜਗ੍ਹਾ ਤੋਂ ਉਚਾਰੇ ਗਏ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਜਗ੍ਹਾ ਤੋਂ ਆਪਣਾ ਤੀਰ ਛੱਡ ਕੇ ਉਸ ਜਗ੍ਹਾ ਤੇ ਮਾਰਿਆ ਜਿੱਥੇ ਅੱਜ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਹੈਗਾ ਆ। ਇਸ ਵੇਲੇ ਗੁਰਦੁਆਰਾ ਨਗੀਨਾ ਘਾਟ ਸਾਹਿਬ ਵਿਖੇ ਮੌਜੂਦ ਹੈਗੇ ਆ। ਇਸ Gurudwara sahib ਦਾ ਇਤਿਹਾਸ ਵੀ ਦੱਸਾਂਗੇ। ਇੱਕ ਵਾਰ ਪਹਿਲਾਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਜਿੱਥੇ ਉੱਪਰ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੱਕ ਸੁੰਦਰ ਤਸਵੀਰ ਲੱਗੀ ਹੋਈ ਹੈ ਤੇ ਥੱਲੇ ਜੋ ਜੰਗੀ ਸ਼ਸਤਰ ਹੁੰਦੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਗੁਰੂ ਘਰ ਦੇ ਵਿੱਚ ਜਦੋਂ ਆਉਂਦੇ ਆ ਤਾਂ ਸੰਗਤਾਂ ਇਤਿਹਾਸ ਬਾਰੇ ਜ਼ਰੂਰ ਪੜ੍ਹ ਕੇ ਜਾਂਦੀਆਂ ਨੇ ਕਿ ਇੱਥੋਂ ਦਾ ਇਤਿਹਾਸ ਕੀ ਹੈ। ਪਹਿਲਾਂ ਤੇ ਸਹਿਯੋਗੀ ਨੂੰ ਕਹਾਂਗੇ ਕਿ ਉਹ ਤਸਵੀਰਾਂ ਦਿਖਾਈਆਂ ਜਾਣ ਜਿੱਥੇ ਜੰਗੀ ਸ਼ਸਤਰ ਗੁਰੂ ਸਾਹਿਬ ਦੇ ਅੱਗੇ ਬਿਰਾਜਮਾਨ ਕੀਤੇ ਗਏ ਨੇ, ਕਿਉਂਕਿ ਸ਼ੁਰੂ ਤੋਂ ਹੀ ਜੇ ਗੱਲ ਆਖੀ ਜਾਵੇ ਤਾਂ ਇਹ ਜ਼ਰੂਰ ਤੁਸੀਂ ਸੁਣਦੇ ਹੋਵੋਗੇ ਕਿ ਸ਼ਸਤਰ ਕੇ ਅਧੀਨ ਹੈ ਰਾਜ। ਸੋ ਇੱਕ ਵਾਰ ਤੁਹਾਨੂੰ ਇੱਥੋਂ ਦੇ ਇਤਿਹਾਸ ਨੂੰ ਲੈ ਕੇ ਆਪਾਂ ਜ਼ਰੂਰ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਾਂਗੇ। ਸੰਗਤਾਂ ਵੀ ਪਹੁੰਚੀਆਂ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ ਜੀ, ਹੁਸ਼ਿਆਰਪੁਰ ਤੋਂ ਆਏ, ਪੰਜਾਬ ਤੋਂ।
ਕਿਹੜੀ ਜਗ੍ਹਾ ਤੋਂ ਆਏ ਹੋ? ਅਹ ਪਹਿਲੀ ਵਾਰ ਆਏ ਹੋ, ਇਸ ਤੋਂ ਪਹਿਲਾਂ ਵੀ ਚੱਕਰ ਲੱਗ?
ਪਹਿਲੇ ਵੀ ਆਇਆ।
ਪਹਿਲੀ ਵਾਰ ਆਏ ਹੋ?
ਨਹੀਂ ਆਏ, ਅੱਗੇ ਵੀ ਦੋ ਵਾਰੀ ਅੱਗੇ। ਹਾਂਜੀ।
ਆਏ ਹੋ ਅੱਗੇ ਵੀ। ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਪਹੁੰਚੇ ਹੋ? ਕਿਉਂਕਿ ਹਰ ਸਾਲ ਸਬੱਬ ਨਾਲ ਗੁਰੂ ਸਾਹਿਬ ਸਾਧਦੇ ਨੇ ਜਦੋਂ ਸਾਧਦੇ ਨੇ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਸਕੂਨ ਮਿਲਦਾ ਆਤਮਾ ਨੂੰ ਨਾ।
ਹੂੰ ਹੂੰ
ਵੀ ਮਾਤਾ ਜੀ ਪਹਿਲੀ ਵਾਰ ਆਏ, ਨਾਲ ਲੈ ਨਾਲ ਲੈ ਕੇ ਆਇਆ ਮੈਂ।
ਅੱਛਾ ਅੱਛਾ, ਮਾਤਾ ਜੀ ਪਹਿਲੀ ਵਾਰ। ਮਾਤਾ ਜੀ, ਕੀ ਨਾਮ ਤੁਹਾਡਾ?
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਤੁਹਾਡਾ?
ਹਾਂਜੀ, ਬਲਬੀਰ ਕੌਰ ਜੀ।
ਕਿੰਨੀ ਉਮਰ ਹੋ ਗਈ ਮਾਤਾ ਜੀ ਤੁਹਾਡੀ?
ਹਾਂਜੀ, ਸੱਤਰ ਸਾਲ ਹੋ ਗਏ।
ਮਾਤਾ ਜੀ, ਸੱਤਰ ਸਾਲ ਦੀ ਉਮਰ ਚ ਅੱਜ ਕੱਲ੍ਹ ਬਜ਼ੁਰਗ ਮੰਜੇ ਤੋਂ ਨਹੀਂ ਉੱਠਦੇ, ਤੁਸੀਂ ਏਡੀ ਦੂਰ ਆ ਕੇ ਦਰਸ਼ਨ ਕਰਨ।
ਚਲੋ ਮਹਾਰਾਜ ਨੇ ਕਿਰਪਾ ਕੀਤੀ, ਆ ਗਈਆਂ ਚਲੋ।
ਬਿਲਕੁਲ,
ਹਾਂ, ਬੜਾ ਮਨ ਨੂੰ ਸਕੂਨ ਮਿਲਿਆ। ਹਾਂਜੀ ਹਾਂ।
ਵਾਹਿਗੁਰੂ ਵਾਹਿਗੁਰੂ। ਕਿਹਾ ਜਾਂਦਾ ਕਿ ਇਹ ਗੁਰੂ ਸਾਹਿਬ ਆਪ ਹੀ ਕਿਰਪਾ ਕਰਦੇ, ਆਪ ਹੀ ਸਾਧਦੇ ਨੇ।
ਹਾਂਜੀ ਹਾਂਜੀ, ਚਲੋ ਮਹਾਰਾਜ ਦੇ ਦਰਸ਼ਨ ਕਰਕੇ ਬੜਾ ਵਧੀਆ ਲੱਗਾ।
ਨਿਹਾਲ ਹੋ ਗਏ ਦਰਸ਼ਨ ਕਰਕੇ?
ਹਾਂਜੀ ਹਾਂਜੀ, ਬਹੁਤ ਜੀ।
ਚੜ੍ਹਦੀ ਕਲਾ, ਸਿਹਤਾਂ ਤੰਦਰੁਸਤ ਨੇ?
ਹਾਂਜੀ ਹਾਂਜੀ ਹਾਂਜੀ, ਮਾਲਕ ਤੰਦਰੁਸਤੀਆਂ ਬਖਸ਼ੇ ਬਸ, ਜੀਆਂ ਦੀ ਤੰਦਰੁਸਤੀ ਬਖਸ਼ੇ ਬਸ, ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚੜ੍ਹਦੀ ਕਲਾ ਚ ਰੱਖਣ। ਭੈਣੇ, ਕੀ ਨਾਮ ਤੁਹਾਡਾ?
ਜਗਜੀਤਪਾਲ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੱਜ, ਵਾਹਿਗੁਰੂ ਜੀ ਕੀ ਫਤਿਹ, ਅੱਜ ਬੱਚਿਆਂ ਨੂੰ ਵੀ ਦਰਸ਼ਨ ਕਰਾਏ, ਨਾਲ ਸਾਰਾ ਪਰਿਵਾਰ ਆਏ ਹੋ।
ਹਾਂਜੀ ਹਾਂਜੀ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਗੁਰੂ ਜੀ ਨੇ ਸਾਨੂੰ ਬੁਲਾਇਆ।
ਹੂੰ
ਤੀਸਰੀ ਵਾਰ ਅਸੀਂ ਆਏ ਹਾਂ ਇੱਥੇ। ਚਲੋ ਅੱਗੇ ਵੀ ਗੁਰੂ ਬੁਲਾਉਂਦੇ ਰਹਿਣਗੇ, ਮਨ ਨੂੰ ਸ਼ਾਂਤੀ ਆਉਂਦੀ ਰਹੇਗੀ, ਆਉਂਦੇ ਰਵਾਂਗੇ।
ਬਿਲਕੁਲ, ਮੈਨੂੰ ਲੱਗਦਾ ਬੱਚੇ ਵੀ ਭਾਗਾਂ ਵਾਲੇ ਨਿੱਕੀ ਉਮਰ 'ਚ ਦਰਸ਼ਨ ਕਰ ਰਹੇ ਇਸ ਸਥਾਨਾਂ ਦੇ।
ਹਾਂਜੀ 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 ਹਾਂਜੀ, ਇਹ ਗੁਰੂ ਜੀ ਦੀ ਕਿਰਪਾ ਸਾਰੀ।
ਹੂੰ ਵਾਹਿਗੁਰੂ। ਬੱਚਿਆਂ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ।
ਭੈਣ, ਕੀ ਨਾਮ ਤੁਹਾਡਾ?
ਪ੍ਰਭਲੀਨ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ।
ਇੰਨੀ ਨਿੱਕੀ ਉਮਰ 'ਚ ਤੁਸੀਂ ਏਡੀ ਦੂਰ ਦਰਸ਼ਨ ਕਰ ਲਏ, ਬੜੀ ਵੱਡੀ ਗੱਲ ਹੈ। ਜਿਵੇਂ ਤੁਹਾਡੇ ਮਾਤਾ ਜੀ ਅੱਜ ਸੱਤਰ ਸਾਲ ਦੇ ਹੋ ਗਏ, ਪਹਿਲੀ ਵਾਰ ਆਏ ਨੇ, ਪਰ ਤੁਸੀਂ ਨਿੱਕੀ ਉਮਰ 'ਚ ਇਸ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ।
ਹਾਂਜੀ।
ਅੱਛਾ, ਤੀਸਰੀ ਵਾਰ ਆਏ ਨੇ, ਕਿਆ ਬਾਤ।
ਥਰਡ ਟਾਈਮ।
ਵਾਹਿਗੁਰੂ ਵਾਹਿਗੁਰੂ। ਕਿੱਦਾਂ ਦਾ ਮਹਿਸੂਸ ਹੁੰਦਾ ਫਿਰ?
ਵਧੀਆ।
ਵਧੀਆ ਲੱਗਦਾ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ?
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਕੱਲ੍ਹ ਹੀ ਆਈ।
ਕੱਲ੍ਹ ਹੀ ਆਏ ਹੋ। ਕਿੰਨੇ ਦਿਨ ਇੱਥੇ ਹੋ?
ਨੌ ਤਰੀਕ ਤੱਕ।
ਨੌ ਤਰੀਕ ਤੱਕ। ਚਲੋ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਸਾਰੇ ਪਰਿਵਾਰ ਨੂੰ। ਸੋ ਆ ਜਾਓ। ਕੀ ਨਾਮ ਤੁਹਾਡਾ? ਅੱਛਾ, ਇਹ ਜਰਮਨ ਤੋਂ ਆਏ ਨੇ ਸਪੈਸ਼ਲੀ, ਕਿਆ ਬਾਤ ਹੈ।
ਪ੍ਰਭਰੂਪ ਸਿੰਘ।
ਕਿੱਦਾਂ ਦਾ ਲੱਗਾ ਫਿਰ? ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰੀ।
ਦੂਜੀ ਵਾਰ ਆਏ ਹੋ।
ਹਾਂਜੀ।
ਫਿਰ ਮਨ ਕਰਦਾ ਇੱਥੇ, ਕਿਉਂਕਿ ਇੱਥੇ ਜਦੋਂ ਆ ਜਾਈਏ ਤੇ ਵਾਪਸ ਜਾਣ ਨੂੰ ਵੀ ਮਨ ਨਹੀਂ ਕਰਦਾ, ਹਨਾ?
ਹਾਂਜੀ।
ਹੂੰ
ਹਾਂਜੀ।
ਚਲੋ ਕੋਈ ਗੱਲ ਨਹੀਂ। ਸੋ ਅੱਛਾ, ਇਹ ਵੀ ਜਰਮਨ ਤੋਂ ਆਏ, ਛੋਟੇ ਛੋਟੇ ਭੁਝੰਗੀ ਸਿੰਘ ਵੀ ਨੇ, ਲੋਕ ਰਹੇ ਆ, ਪਰ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅੱਛਾ, ਫਤਿਹ ਬੁਲਾ ਦਿਓ, ਫਤਿਹ ਤੇ ਬੁਲਾ ਦਿਓ। ਚਲੋ ਇੱਕ ਜੈਕਾਰਾ ਲਾ ਦਿਓ।
ਚੱਲ ਆਜਾ।
ਨਹੀਂ, ਚਲੋ ਭੁਝੰਗੀ ਸਿੰਘ ਆ। ਸੋ ਇੱਥੋਂ ਦੇ Gurudwara sahib ਦਾ ਇਤਿਹਾਸ ਵੀ ਇੱਕ ਵਾਰ ਜ਼ਰੂਰ ਦੱਸ ਦਈਏ ਕਿ ਜਿੱਥੇ ਇਹ Gurudwara sahib ਜਦੋਂ ਇੱਕ ਵੰਜਾਰਾ ਸਿੱਖ ਪਹੁੰਚਿਆ ਤਾਂ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਆਪਣਾ ਕੀਮਤੀ ਹੀਰਾ ਭੇਟ ਕੀਤਾ ਸੀਗਾ। ਪਰ ਜਦੋਂ ਸਤਿਗੁਰ ਸਾਹਿਬ ਨੇ ਉਹ ਨਗੀਨਾ ਜਿਹੜਾ ਸੀਗਾ ਉਹ ਗੋਦਾਵਰੀ ਦੇ ਵਿੱਚ ਵਗਾ ਕੇ ਮਾਰਿਆ, ਤਾਂ ਉਸ ਤੋਂ ਬਾਅਦ ਉਹ ਸਿੱਖ ਹੈਰਾਨ ਪਰੇਸ਼ਾਨ ਜ਼ਰੂਰ ਹੋ ਗਿਆ ਕਿ ਇਹ ਨਗੀਨਾ ਗੁਰੂ ਸਾਹਿਬ ਨੇ ਐਡਾ ਕੀਮਤੀ ਹੀਰਾ ਆ, ਇਹ ਘਾਟ ਦੇ ਵਿੱਚ ਕਿਉਂ ਸੁੱਟ ਦਿੱਤਾ? ਤਾਂ ਗੁਰੂ ਸਾਹਿਬ ਨੇ ਉਸ ਵੰਜਾਰੇ ਸਿੱਖ ਨੂੰ ਆਖਿਆ ਕਿ ਜਾ ਤੂੰ ਆਪਣਾ ਜਿਹੜਾ ਹੀਰਾ ਆ ਉਹ ਇਸ ਗੋਦਾਵਰੀ ਦੇ ਵਿੱਚੋਂ ਲੱਭ ਕੇ ਲਿਆ। ਪਰ ਜਦੋਂ ਉਹ ਵੰਜਾਰਾ ਸਿੱਖ ਇਸ ਗੋਦਾਵਰੀ ਦੇ ਵਿੱਚੋਂ ਹੀਰਾ ਲੱਭਣ ਗਿਆ ਤਾਂ ਉਸ ਨੂੰ ਕਈ ਹੋਰ ਹੀਰੇ ਜੋ ਮਹਿੰਗੀ ਕੀਮਤ ਦੇ ਸੀਗੇ ਉਹ ਵੀ ਦੇਖਣ ਨੂੰ ਮਿਲੇ। ਤਾਂ ਉਹ ਦੇਖ ਕੇ ਉਸ ਦਾ ਹੰਕਾਰ ਜ਼ਰੂਰ ਟੁੱਟ ਗਿਆ, ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਇਸ ਜਗ੍ਹਾ ਤੋਂ ਆਪਣਾ ਇੱਕ ਤੀਰ ਛੱਡਿਆ, ਜਿੱਥੇ ਉਹ ਤੀਰ ਜਿਸ ਸਥਾਨ ਤੇ ਵੱਜਿਆ ਉਹ ਸਥਾਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਪ ਸਥਾਨ ਆਪਣਾ ਸ਼੍ਰੀ ਹਜੂਰ ਸਾਹਿਬ ਉਹ ਸੁਸ਼ੋਭਿਤ ਕੀਤਾ। ਅੱਜ ਕਿਹਾ ਜਾਂਦਾ ਹੈ ਕਿ ਉਹ ਤੀਰ ਦੇ ਦਰਸ਼ਨ ਸੱਚਖੰਡ ਸ਼੍ਰੀ ਹਜੂਰ ਸਾਹਿਬ ਵਿਖੇ ਵੀ ਦਰਸ਼ਨ ਕਰਾਏ ਜਾਂਦੇ ਨੇ। ਸੋ ਅੱਜ ਕਹਿ ਲਈਏ ਕਿ ਅੱਜ ਇੱਥੇ ਅਸਥਾਨਾਂ ਤੇ ਪਹੁੰਚੇ ਹਾਂ, ਵਡਭਾਗੇ ਦਿਨ ਨੇ, ਕਿਉਂਕਿ ਇੱਥੇ ਉਦੋਂ ਹੀ ਗੁਰੂ ਸਾਹਿਬ ਬੁਲਾਉਂਦੇ ਨੇ ਜਦੋਂ ਉਹਨਾਂ ਦੇ ਹੁਕਮ ਹੋਣ। ਤੇ ਅੱਜ ਇੱਥੇ ਪਹੁੰਚ ਕੇ ਇਹ ਪਰਿਵਾਰ ਵੀ ਮਿਲਿਆ, ਮਾਤਾ ਜੀ ਵੀ ਮਿਲੇ, ਜਿੱਥੇ ਸੱਤਰ ਸਾਲਾਂ ਦੀ ਉਮਰ ਦੇ ਵਿੱਚ ਮਾਤਾ ਜੀ ਇੱਥੇ ਪਹੁੰਚੇ, ਕਿਉਂਕਿ ਇਹ ਉਦੋਂ ਹੀ ਕਿਰਪਾ ਹੁੰਦੀ ਹੈ ਜਦੋਂ ਗੁਰੂ ਸਾਹਿਬ ਦਾ ਹੁਕਮ ਇਸ ਜਗ੍ਹਾ ਤੋਂ ਹੋਵੇ। ਇਹ ਗੁਰਦੁਆਰਾ ਨਗੀਨਾ ਘਾਟ ਜਦੋਂ ਦਰਸ਼ਨ ਕਰਨ ਪਹੁੰਚੇ ਤਾਂ ਅੰਦਰ ਜੰਗੀ ਸ਼ਸਤਰ ਦੇਖਣ ਨੂੰ ਮਿਲੇ। ਫਿਰ ਅੰਦਰ ਸ਼ਸਤਰਾਂ ਦੀ ਗੱਲ ਜ਼ਰੂਰ ਕੀਤੀ, ਉੱਪਰ ਤੁਸੀਂ ਪੰਕਤੀ ਵੀ ਪੜ੍ਹ ਸਕਦੇ ਹੋ, ਅਸ ਕਿਰਪਾਨ ਖੰਡੋ ਖੜਗ ਤਪਕ ਤਬਰ ਅਰ ਤੀਰ ਸੈਫ ਸਰੋਹੀ ਸਹਿਥੀ ਇਹ ਹਮਾਰੇ ਪੀਰ। ਸੋ ਸ਼ਸਤਰਾਂ ਨੂੰ ਹਮੇਸ਼ਾ ਪੀਰ ਦਾ ਜਿਹੜਾ ਦਰਜਾ ਹੈ ਉਹ ਦਿੱਤਾ ਗਿਆ ਅਤੇ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਹ ਹੁਕਮ ਇਸ ਜਗ੍ਹਾ ਤੋਂ ਗੁਰੂ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਦਿੱਤੇ ਕਿ ਤੁਹਾਡਾ ਸਿਰਫ ਇੱਕ ਗੁਰੂ, ਉਹ ਗੁਰੂ ਗ੍ਰੰਥ ਸਾਹਿਬ ਆ। ਸੋ ਉਦੋਂ ਪੰਜ ਪੈਸਿਆਂ ਦਾ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਅੱਗੇ ਉਹਨਾਂ ਨੇ ਇਹ ਹੁਕਮ ਜਾਰੀ ਕੀਤੇ ਸੀਗੇ ਕਿ ਸਾਰੇ ਸਿੱਖ ਆਪਣਾ ਇਹ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਗੇ। ਇਸ ਜਗ੍ਹਾ ਦੀ ਇਸ ਇਤਿਹਾਸ ਨਾਲ ਜੁੜਦੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ ਅਤੇ ਹੋਰ ਵੀ ਜਿੰਨੇ ਵੀ ਲਾਗੇ ਛਾਗੇ ਦੇ ਗੁਰਦੁਆਰਾ, ਇਤਿਹਾਸਿਕ Gurudwara sahib ਨੇ, ਉਹ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸੱਚਖੰਡ ਸ੍ਰੀ ਹਜੂਰ ਸਾਹਿਬ।